ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਮੈਂ ਲੱਗਿਆ ਸੀਗਾ ਜੀ ਬਣਾਉਣ ਬੱਚਿਆਂ ਵਾਸਤੇ ਚੂਰੀ, ਠੀਕ ਹੈ ਜੀ। ਮੈਂ ਸੋਚਿਆ ਵੀ ਚਲੋ ਵੀਡੀਓ ਹੀ ਪਾ ਦਈਏ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂਰੀ ਦੇਸੀ ਸਟਾਈਲ, ਠੀਕ ਹੈ ਜੀ, ਚੂਰੀ। ਵੈਸੇ ਤਾਂ ਹਰ ਘਰ ਦੇ ਵਿੱਚ ਇਹ ਬਣਦੀ ਆ, ਠੀਕ ਹੈ ਜੀ। ਗਰਮ ਗਰਮ ਆਪਾਂ ਨੇ ਰੋਟੀਆਂ ਲੈਣੀਆਂ, ਕਿਉਂਕਿ ਮੈਂ ਵੀਡੀਓ ਤਾਂ ਪਾ ਰਿਹਾ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਵੀ ਐ, ਆਪਾਂ ਇਹ ਚੀਜ਼ ਦੇਸੀ ਚੀਜ਼ ਆਪਣੇ ਬੱਚਿਆਂ ਨੂੰ ਬਣਾ ਕੇ ਖਿਲਾ ਸਕਦੇ ਹਾਂ, ਠੀਕ ਹੈ ਜੀ। ਐਨ ਪੂਰੀ ਤਾਕਤਵਰ ਚੀਜ਼ ਹੁੰਦੀ ਹੈ ਇਹ। ਇਹਨੂੰ ਬਣਾਉਣ ਵਾਸਤੇ ਆਪਾਂ ਨੂੰ ਦੇਸੀ ਘੀ ਚਾਹੀਦਾ, ਠੀਕ ਹੈ ਜੀ। ਰੋਟੀ ਹੋ ਗਈ ਗਰਮ ਕਣਕ ਦੀ ਤੇ ਨਾਲੇ ਹੋ ਗਈ ਸ਼ੱਕਰ, ਠੀਕ ਹੈ ਜੀ। ਆ ਲਓ, ਆਪਾਂ ਨੇ ਸ਼ੱਕਰ ਪਾ ਲਈ ਤੇ ਹੁਣ ਪੂਰੇ ਜ਼ੋਰ ਦੇ ਨਾਲ ਆਪਾਂ ਨੇ ਜਿਹੜੀ ਇਹ, ਠੀਕ ਹੈ ਜੀ, ਰੋਟੀ ਤੇ ਸ਼ੱਕਰ ਨੂੰ ਮਿਕਸ ਕਰਨਾ, ਐਨ ਤੋੜਨਾ ਜਾਣੀ। ਤੇ ਰੋਟੀ ਆ ਜਿਹੜੀ ਐਨ ਪੂਰੀ ਗਰਮ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਤੋੜਾਂਗੇ ਐਨ ਚੰਗੀ ਤਰ੍ਹਾਂ, ਕਰਾਂਗੇ ਮਿਕਸ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਆਪਾਂ ਦੇਸੀ ਘੀ, ਠੀਕ ਹੈ ਜੀ। ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਯਾਨੀ ਪੰਜ ਛੇ ਰੋਟੀਆਂ ਦੇ ਵਿੱਚ ਸੱਤਰ ਅੱਸੀ ਗ੍ਰਾਮ ਦੇਸੀ ਘੀ ਆਪਾਂ ਨੇ ਪਾ ਲੈਣਾ, ਦੇਖੋ, ਠੀਕ ਹੈ ਜੀ। ਤੇ ਇਹਨੂੰ ਫੇਰ ਮਲਦੇ ਆਂ ਤੇ ਨਾਲੇ ਪਾਵਾਂਗੇ ਥੋੜੀ ਜਿਹੀ ਸੌਂਫ ਇਹਦੇ ਵਿੱਚ ਆਪਾਂ, ਸੌਂਫ ਨਾਲ ਵਧੀਆ ਹੋ ਜਾਂਦਾ ਸਿਸਟਮ। ਤੇ ਥੋੜੇ ਜਿਹੇ ਪਾਵਾਂਗੇ ਆਪਾਂ ਕਾਜੂ ਬਦਾਮ ਦਾ, ਠੀਕ ਹੈ ਜੀ, ਆਪਾਂ ਨੇ ਪੇਸਟ ਬਣਾਇਆ ਹੋਇਆ ਇਹ, ਠੀਕ ਹੈ ਜੀ, ਉਹ ਪਾਵਾਂਗੇ। ਆ ਲਓ ਜੀ, ਠੀਕ ਹੈ ਜੀ, ਮਿਕਸੀ ਦੇ ਵਿੱਚ ਮੈਂ ਇਹ ਪੀਸ ਲਏ ਤੇ ਥੋੜੇ ਜਿਹੇ ਦਰਦਰੇ ਜੇ, ਤੇ ਇਹ ਪਾ ਲਾਂਗੇ ਤੇ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਚੂਰੀ ਬਣ ਕੇ ਆਪਣੀ ਰੈਡੀ ਆ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਆਪਾਂ ਬੱਚਿਆਂ ਨੂੰ ਬਣਾ ਕੇ ਇਹ ਦੇ ਸਕਦੇ ਹਾਂ, ਠੀਕ ਹੈ ਜੀ। ਇਹਦੇ ਲੱਡੂ ਜੇ ਵੱਟ ਕੇ ਇਸ ਤਰੀਕੇ ਨਾਲ, ਠੀਕ ਹੈ ਜੀ, ਦੁੱਧ ਦੱਧ ਨਾਲ ਵਧੀਆ ਚੀਜ਼ ਬਣਦੀ ਆ। ਤੇ ਲਓ ਜੀ, ਥੋੜਾ ਜਿਹਾ ਐਡ ਕਰਾਂਗੇ ਆਪਾਂ ਇਹਦੇ ਵਿੱਚ ਟੇਸਟ ਵਾਸਤੇ ਨਾਰੀਅਲ ਦਾ ਬੁਰਾਦਾ। ਤੇ ਲਓ ਜੀ, ਥੋੜਾ ਜਿਹਾ ਪਾਵਾਂਗੇ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ। ਜੇ ਨਾ ਹੋਇਆ ਤਾਂ ਐਦਾਂ ਵੀ ਕੰਮ ਚੱਲ ਜੂਗਾ, ਪਰ ਇਹਨਾਂ ਨਾਲ ਥੋੜਾ ਜਿਹਾ ਟੇਸਟ ਹੋ ਜਾਂਦਾ, ਠੀਕ ਹੈ ਜੀ, ਚੂਰੀ ਦੇ ਵਿੱਚ। ਸੋ ਹੁਣ ਤਾਂ ਜੀ ਵੈਸੇ ਕਈ ਘਰਾਂ ਦੇ ਵਿੱਚ ਤਾਂ ਇਹ ਬਣਦੀ ਆ, ਤੇ ਵੈਸੇ ਹੁਣ ਗਾਹਾਂ ਗਾਹਾਂ ਲੋਕ ਭੁੱਲਦੇ ਜਾ ਰਹੇ ਆ। ਇਸ ਕਰਕੇ ਮੈਂ ਸੋਚਿਆ ਵੀ ਚਲੋ ਵੀਡੀਓ ਪਾ ਦਈਏ, ਵੈਸੇ ਬਣਾਉਣੀ ਤਾਂ ਹੈ ਹੀ ਤੀ। ਤੇ ਲਓ ਜੀ, ਚੂਰੀ ਬਣ ਕੇ ਰੈਡੀ ਆ ਜੀ। ਤੇ ਹੁਣ ਆਪਾਂ ਇਹਦੇ ਐਡੇ ਐਡੇ ਕੁ ਲੱਡੂ ਵੱਟ ਲਵਾਂਗੇ, ਠੀਕ ਆ ਜੀ। ਐਡਾ ਵੀ ਖਾ ਸਕਦੇ ਆਪਾਂ ਇਹਨੂੰ। ਤੇ ਹੁਣ ਤੁਹਾਨੂੰ ਲੱਡੂ ਵੱਟ ਕੇ ਦਿਖਾਉਂਦੇ ਆ ਉਹ ਤੋਂ ਬਾਅਦ।
ਤੇ ਲਓ ਜੀ, ਚੂਰੀ ਬਣ ਕੇ ਹੋ ਗਈ ਆਪਣੀ ਰੈਡੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਚੂਰੀ। ਬਹੁਤ ਜਾਨਦਾਰ ਚੀਜ਼ ਹੁੰਦੀ ਹੈ ਜੀ ਇਹ। ਜੇ ਮੰਨ ਲਓ ਆਪਣੇ ਬੱਚੇ ਇਹ ਚੀਜ਼ ਖਾਣ ਹਿਲ ਜਵੇ, ਤਾਂ ਮੈਂ ਕਹਿੰਦਾ ਵੀ ਆਪਾਂ ਨੂੰ ਕੋਈ ਚੀਜ਼ ਬੱਚਿਆਂ ਨੂੰ ਹੋਰ ਖਿਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਪੀਜ਼ੇ ਬਰਗਰ ਵੀ ਭੁੱਲ ਜੂਗੇ। So video like, share, comment ਜ਼ਰੂਰ ਕਰਿਓ ਜੀ, ਠੀਕ ਹੈ ਜੀ। ਸੋ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਹੁਣ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।